ਗਰੀਬ ਪਰਿਵਾਰਾਂ ਨੂੰ ਕਣਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਿਹਾ: ਮੰਨਾ ਮੀਆਂਵਿੰਡ। ਲੋਕ ਸਭਾ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਦੇ ਹੱਕ ਵਿੱਚ ਹਲਕਾ ਇੰਚਾਰਜ ਜੰਡਿਆਲਾ ਗੁਰੂ ਦੇ ਹਰਦੀਪ ਸਿੰਘ ਗਿੱਲ ਦੀ ਅਗਵਾਈ ਹੇਠ ਸਟਾਰ ਪੈਲੇਸ ਵਿੱਚ ਰੈਲੀ ਕਰਵਾਈ ਗਈ, ਜਿਸ ਹਲਕਾ ਜੰਡਿਆਲਾ ਗੁਰੂ ਦੇ ਵੱਖ-ਵੱਖ ਪਿੰਡਾਂ ਵਿੱਚੋਂ ਕਾਫੀ ਅਹੁਦੇਦਾਰਾਂ ਤੇ ਵਰਕਰਾਂ ਵੱਧ ਚੜ੍ਹ ਕੇ ਇਸ ਰੈਲੀ ਵਿੱਚ ਪਹੁੰਚੇ ਤੇ ਮੌਕੇ ਤੇ ਹਰਦੀਪ ਸਿੰਘ ਗਿੱਲ ਨੇ ਉਮੀਦਵਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਯਕੀਨ ਦਿਵਾਇਆ ਕਿ ਭਾਰੀ ਲੀਡ ਹਲਕਾ ਜੰਡਿਆਲਾ ਗੁਰੂ ਵਿੱਚੋਂ ਜਿੱਤ ਪ੍ਰਾਪਤ ਕਰਵਾਵਾਂਗੇ ਅਤੇ ਰੈਲੀਆਂ ਵਿੱਚ ਸ਼ਾਮਲ ਹੋਏ ਹਲਕਾ ਜੰਡਿਆਲਾ ਗੁਰੂ ਸਰਪੰਚਾਂ, ਪੰਚਾਂ, ਵੱਖ-ਵੱਖ ਅਹੁਦੇਦਾਰਾਂ ਦਾ ਧੰਨਵਾਦ ਕੀਤਾ ਗਿਆ ਅਤੇ ਰੈਲੀ ਨੂੰ ਸੰਬੋਧਨ ਕਰਦਿਆਂ ਹੋਏ ਹਲਕਾ ਖਡੂਰ ਸਾਹਿਬ ਦੇ ਭਾਰਤੀ ਜਨਤਾ ਦੇ ਪਾਰਟੀ ਉਮੀਦਵਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੇ ਕਿਹਾ ਕਿ ਪਰਿਵਾਰ ਨੂੰ ਰਾਸ਼ਨ ਕਣਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਿਹਾ ਹੈ ਅਤੇ ਸਸਤਾ ਇਲਾਜ ਕਰਵਾਉਣ ਲਈ 5 ਲੱਖ ਦਾ ਇਲਾਜ ਕਰਵਾਉਣ ਲਈ ਕਾਰਡ ਬਣਾਏ ਨੇ ਅਤੇ ਜਦੋਂ ਦੀ ਪੰਜਾਬ ਵਿੱਚ ਆਮ ਪਾਰਟੀ ਦੀ ਬਣੀ ਹੈ, ਦਿਨ ਬੇ ਦਿਨ ਗੁੰਡਾਗਰਦੀ, ਚੋਰੀਆਂ ਤੇ ਨਸ਼ਾ ਨੌਜਵਾਨ ਜ਼ਿਆਦਾ ਕਰ ਰਹੇ ਹਨ। ਅਤੇ ਮਨਜੀਤ ਸਿੰਘ ਮੰਨਾ ਨੇ ਕਿਹਾ ਕਿ 1 ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਪੰਜਾਬ 'ਚੋਂ 13 ਦੀਆਂ 13 ਹੀ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇਗੀ ਅਤੇ ਆਮ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਵੇਗਾ ਅਤੇ ਦਿੱਲੀ ਵਿੱਚ ਫਿਰ ਤੋਂ ਮੋਦੀ ਦੀ ਸਰਕਾਰ ਦੀ ਬਣੇਗੀ ਅਤੇ ਆਮ ਪਾਰਟੀ ਦੇ ਆਗੂ ਦਾ ਝੂਠਾ ਨਾਅਰੇ ਵਿਕਾਸ ਦਾ ਲਾਈ ਜਾਂਦੇ ਹਨ। ਅਤੇ ਮੌਕੇ ਤੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੇ ਵੋਟਾਂ ਪਾਉਣ ਦੀ ਕੀਤੀ ਅਪੀਲ। ਇਸ ਮੌਕੇ ਤੇ ਨਾਲ ਹਲਕਾ ਜੰਡਿਆਲਾ ਗੁਰੂ ਦੇ ਇੰਚਾਰਜ ਹਰਦੀਪ ਸਿੰਘ ਗਿੱਲ, ਕਿਸਾਨ ਮੋਰਚਾ ਦੇ ਰਾਜਪੀਰ ਸਿੰਘ ਮਹਿਤਾ, ਪ੍ਰਧਾਨ ਨਿਰਮਲ ਸਿੰਘ ਨਿੰਮਾ, ਦਸ਼ਮੇਸ਼ ਨਗਰ ਪ੍ਰਧਾਨ ਗਗਨਦੀਪ ਕੌਰ ਤਰਸਿੱਕਾ, ਹਲਕਾ ਖਡੂਰ ਸਾਹਿਬ ਦੇ ਇੰਚਾਰਜ ਮਨਜੀਤ ਸਿੰਘ ਰਾਏ, ਵਿਕਰਮ ਸਿੰਘ ਚੀਮਾ, ਲਖਵਿੰਦਰ ਸਿੰਘ ਤਰਸਿੱਕਾ, ਰਣਜੀਤ ਕੌਰ ਤਰਸਿੱਕਾ, ਸਰਬਜੀਤ ਸਿੰਘ ਖਾਨਕੋਟ, ਨਿਰਮਲ ਸਿੰਘ ਖਾਨਕੋਟ, ਬਲਜਿੰਦਰ ਸਿੰਘ ਲਾਡੀ, ਹਰਜੋਤ ਸਿੰਘ ਹੋਰ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਮੰਜਲ ਸਾਹਿਬ ਤੇ ਸਾਰੇ ਹੀ ਦਰਜਾ ਬਦਰਜਾ ਸਟੇਜ ਤੇ ਬਿਰਾਜਮਾਨ ਆਗੂ ਸਾਹਿਬਾਨ, ਆਓ ਸਭ ਤੋਂ ਪਹਿਲਾਂ ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦਿੰਦਾ ਸਰਦਾਰ ਹਰਦੀਪ ਸਿੰਘ ਜੀ ਗਿੱਲ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਕਿ ਅੱਜ ਜੋ ਇਹ ਠਾਠਾਂ ਮਾਰਦਾ ਇਕੱਠ ਇਹ ਦਿਖਾਈ ਦੇ ਰਿਹਾ, ਇਹ ਸਰਦਾਰ ਹਰਦੀਪ ਸਿੰਘ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦੀ ਮਿਹਨਤ ਸਦਕਾ ਅੱਜ ਇਹ ਇਕੱਠ ਦਿਖਾਈ ਦੇ ਰਿਹਾ।
ਬੋਲੇ
ਮੈਂ ਰੋਜ਼ ਹੀ ਦੇਖਦਾ ਕਿ ਥੋੜ੍ਹੇ ਚਿਰ ਦਾ ਹੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸਰਦਾਰ ਹਰਦੀਪ ਸਿੰਘ ਨੂੰ, ਤੇ ਸਰਦਾਰ ਹਰਦੀਪ ਸਿੰਘ ਨੇ ਵੀ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ। ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਜਦੋਂ ਵੀ ਕਦੇ ਇਹਨੂੰ ਫੋਨ ਕੀਤਾ ਤੇ ਅੱਗੋਂ ਜਵਾਬ ਹੁੰਦਾ ਸੀ ਕਿ ਭਾਜੀ, ਮੈਂ ਹਲਕੇ ਦੇ ਐਸ ਪਿੰਡ 'ਚ ਆਂ, ਹਲਕੇ ਦੇ ਐਸ ਪਿੰਡ ਵਿੱਚ ਬੈਠਾ। ਚਾਹੇ ਉਹ ਰਾਤ ਦੇ 11 ਵਜੇ ਦਾ ਸਮਾਂ ਹੁੰਦਾ ਸੀ, ਚਾਹੇ ਸਵੇਰੇ 7 ਵਜੇ ਹੁੰਦੇ ਸੀ, ਸਰਦਾਰ ਹਰਦੀਪ ਸਿੰਘ ਜੀ ਤੁਹਾਡੀ ਸੇਵਾ ਦੇ ਵਿੱਚ ਲੱਗਿਆ ਰਿਹਾ। ਸੋ ਮੈਂ ਜਿੱਥੇ ਹਰਦੀਪ ਸਿੰਘ ਦਾ ਧੰਨਵਾਦ ਕਰਦਾ, ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਕਿ ਅੱਜ ਜੰਡਿਆਲੇ ਹਲਕੇ ਦੇ ਇਹ ਇਕੱਠ ਤੋਂ ਇਹ ਸਾਬਤ ਹੁੰਦਾ ਕਿ ਗੁਰੂ ਨੇ ਕਿਰਪਾ ਕਰ ਦੇਣੀ ਆ। ਜਦੋਂ 4 ਤਰੀਕ ਨੂੰ ਮਸ਼ੀਨ ਖੁੱਲ੍ਹਣੀ ਆ ਤੇ ਮੈਂ ਸਮਝਦਾ ਕਿ ਜੰਡਿਆਲੇ ਹਲਕੇ ਦਾ ਪਹਿਲਾ ਨੰਬਰ ਆਊਗਾ, ਜਿਹੜੇ ਤਰੀਕੇ ਨਾਲ ਤੁਹਾਡੇ ਦੇ ਵਿੱਚ ਜਜ਼ਬਾ ਵਾ, ਜੋਸ਼ ਆ। ਮੇਰੇ ਕੋਲ ਵੀ ਬੜੇ ਲੋਕ ਆਉਂਦੇ ਨੇ ਜੰਡਿਆਲੇ ਹਲਕੇ ਤੋਂ, ਕਿਉਂਕਿ ਮੈਂ ਤੁਹਾਡੇ ਨਾਲ ਹੀ ਗਵਾਂਢ ਖਡੂਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਹਲਕੇ ਦੇ ਵਿੱਚ ਬੜਾ ਲੰਬਾ ਸਮਾਂ ਸੇਵਾ ਕੀਤੀ ਹੈ। ਤੇ ਇਹ ਹਲਕੇ ਤੋਂ ਵੀ ਬੜੇ ਲੋਕ ਮੇਰੇ ਕੋਲ ਕੰਮਾਂ ਵਾਸਤੇ ਆਉਂਦੇ ਸੀ ਤੇ ਮੈਂ ਕਦੀ ਵੀ ਕਿਸੇ ਨੂੰ ਨਾਂਹ ਨਹੀਂ ਕੀਤੀ। ਜੋ ਵੀ ਆਪਣੇ ਭਰਾਵਾਂ ਵਾਸਤੇ ਕਰ ਸਕਦਾ ਸੀ, ਹਮੇਸ਼ਾ ਆਪਣੇ ਭਰਾਵਾਂ ਦੇ ਕੰਮ ਆਉਂਦਾ ਰਿਹਾ। ਅੱਜ ਉਹ ਵੀ ਬੜਾ ਵੱਡਾ ਮੇਰੇ ਭਰਾ ਸਰਦਾਰ ਹਰਦੀਪ ਸਿੰਘ ਨੂੰ ਫਾਇਦਾ ਮਿਲ ਰਿਹਾ। ਕਈ ਵਾਰੀ ਮੇਰੀ ਗੱਲ ਇਹਨੇ ਹਲਕੇ ਦੇ ਉਹਨਾਂ ਲੋਕਾਂ ਦੇ ਨਾਲ ਕਰਵਾਈ, ਉਹ ਹਰਦੀਪ ਸਿੰਘ ਨੂੰ ਕਹਿੰਦੇ ਸੀ ਕਿ ਅਸੀਂ ਤਾਂ ਮਨਜੀਤ ਸਿੰਘ ਤੋਂ ਬੜੇ ਕੰਮ ਲਏ ਨੇ, ਅੱਜ ਮਨਜੀਤ ਸਿੰਘ ਨੂੰ ਲੋੜ ਆ ਤੇ ਸਾਨੂੰ ਇਹ ਕਹਿਣ ਦੀ ਲੋੜ ਨਹੀਂ, ਅਸੀਂ ਡਟ ਕੇ ਵੋਟਾਂ ਜਿਹੜੀਆਂ ਮਨਜੀਤ ਸਿੰਘ ਨੂੰ ਪਾਵਾਂਗੇ। ਸੋ ਵੀਰੋ, ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਚੀਮਾ ਸਾਹਿਬ, ਰਾਏ ਸਾਹਿਬ, ਹੋਰ ਵੀ ਵੀਰਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਪਾਰਟੀਆਂ ਦੀਆਂ ਨੀਤੀਆਂ ਬਾਰੇ ਦੱਸਿਆ, ਮੋਦੀ ਸਾਹਿਬ ਬਾਰੇ ਦੱਸਿਆ ਕਿ ਮੋਦੀ ਸਾਹਿਬ ਨੇ ਸਾਡੇ ਵਾਸਤੇ ਇਹਨਾਂ 10 ਸਾਲਾਂ 'ਚ ਕੀ ਕੁਝ ਕੀਤਾ। ਮੈਂ ਉਹ ਗੱਲਾਂ ਦੁਬਾਰਾ ਰਿਪੀਟ ਕਰਾਂ, ਬੜਾ ਸਮਾਂ ਲੱਗੂਗਾ। ਤੁਸੀਂ ਸਾਰੇ ਹੀ ਬੜੇ ਲੰਮੇ ਸਮੇਂ ਤੋਂ ਇੱਥੇ ਬੈਠੇ ਹੋਏ ਹੋ। ਵੀਰੋ, ਮੈਂ ਤੁਹਾਡੇ ਨਾਲ ਦੋ ਚਾਰ ਪਰਿਵਾਰਕ ਗੱਲਾਂ ਕਰਨੀਆਂ ਨੇ। ਮੈਂ ਕੋਈ ਤੁਹਾਡੇ ਕੋਲ ਲੀਡਰ ਬਣ ਕੇ ਨਹੀਂ ਆਇਆ, ਮੈਂ ਤੁਹਾਡਾ ਭਰਾ ਬਣ ਕੇ ਆਇਆ। ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੂੰਗਾ ਕਿ ਵੀਰੋ, ਹਿੰਦੁਸਤਾਨ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਕਿ ਅਸੀਂ ਤੀਜੀ ਵਾਰੀ ਫਿਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ। ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਓ ਜੇ। ਇਹ ਜੇ ਅੰਮ੍ਰਿਤਪਾਲ ਦੀ ਅੱਜ ਗੱਲ ਕਰ ਰਹੇ ਨੇ, ਮੰਨ ਲਓ ਜੇ ਉਹ ਜਿੱਤ ਵੀ ਜਾਂਦਾ, ਕੀ ਤੁਹਾਡਾ ਸਵਾਰ ਦੂਗਾ ਕੁਛ? ਉਹ ਫੇਰ ਆ ਕੇ ਤੁਹਾਡੇ ਨਿਆਣਿਆਂ ਦੇ ਹੱਥਾਂ 'ਚ ਬੰਦੂਕਾਂ ਫੜਾਊਗਾ ਨਾ? ਤੁਸੀਂ ਚਾਹੁੰਦੇ ਹੋ? ਤਕੜੇ ਹੋ। ਬੜਾ ਵੱਡਾ, ਬੜਾ ਵੱਡਾ ਮਾਣ ਮਿਲਿਆ ਜੇ ਤੁਹਾਡੇ ਭਾਈਚਾਰੇ ਨੂੰ। ਇਹ ਇਤਿਹਾਸ 'ਚ ਵੀਰੋ ਪਹਿਲੀ ਵਾਰੀ ਹੋਇਆ ਜੇ ਕਿ ਇੱਕ ਜਨਰਲ ਸੀਟ ਤੇ ਤੁਹਾਡੇ ਇਸ ਗਰੀਬ ਭਰਾ ਨੂੰ ਪਾਰਟੀ ਨੇ ਇੰਨਾ ਵੱਡਾ ਮਾਣ ਦਿੱਤਾ ਜੇ। ਹੁਣ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਜੇ ਕਿ ਜੇ ਪਾਰਟੀ ਨੇ ਤੁਹਾਨੂੰ ਮਾਣ ਦਿੱਤਾ ਤੇ ਤੁਸੀਂ ਵੀ ਪਾਰਟੀ ਦਾ ਮਾਣ ਬਰਕਰਾਰ ਰੱਖਣਾ ਜੇ। ਇਹ ਸੀਟ ਜਿਤਾ ਕੇ ਆਪਾਂ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾ ਦਈਏ। ਇਹ ਮਾਣ ਤੁਹਾਡਾ ਤਾਂ ਬਰਕਰਾਰ ਰਹਿਣਾ ਜੇ। ਤੇ ਵੀਰੋ, ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਤੁਹਾਡੇ ਕੋਲ ਬੜੇ ਲੋਕ ਆਉਂਦੇ ਨੇ, ਬੜੇ ਦਬਕੇ ਦੁਬਕੇ ਮਾਰਦੇ ਨੇ, ਕਿਸੇ ਕੋਲ ਡਰਨ ਦੀ ਲੋੜ ਨਹੀਂ ਜੇ, ਘਬਰਾਉਣ ਦੀ ਲੋੜ ਨਹੀਂ ਜੇ। ਵੀਰੋ, ਤੁਸੀਂ ਤਾਂ ਰੰਗਰੇਟੇ ਗੁਰੂ ਕੇ ਬੇਟੇ, ਤੁਸੀਂ ਤਾਂ ਬਾਬੇ ਜੀਵਨ ਸਿੰਘ ਦੀ ਫੌਜ ਹੋ, ਤੁਹਾਨੂੰ ਕੌਣ ਡਰਾ ਸਕਦਾ? ਤਕੜੇ ਹੋ ਕੇ ਵੀਰੋ, ਡਟ ਜਾਓ ਪਿੰਡਾਂ ਦੇ ਵਿੱਚ, ਡਟ ਜਾਓ, ਤਕੜੇ ਹੋ ਕੇ, ਕਿਸੇ ਤੋਂ ਡਰਨ ਦੀ ਲੋੜ ਨਹੀਂ ਜੇ। ਇਹ ਤੁਹਾਡਾ ਭਰਾ, ਕਿਤੇ ਵੀ ਤੁਹਾਨੂੰ ਮੁਸ਼ਕਲ ਆਉਂਦੀ ਹੈ ਨਾ, ਤੇ ਇਹ ਡਾਂਗ ਫੜ ਕੇ ਤੁਹਾਡੇ ਅੱਗੇ ਚੱਲੂਗਾ, ਤੁਹਾਨੂੰ ਪਿੱਛਾ ਨਹੀਂ ਵਿਖਾਊਗਾ। ਕਿਸੇ ਕੋਲ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਆ, ਮੈਂ ਤੁਹਾਡੇ ਨਾਲ ਹਾਂ।
ਹਾਂਜੀ, ਕੀ ਨਾਮ ਤੇ ਡੈਜ਼ਿਗਨੇਸ਼ਨ?
ਹਰਦੀਪ ਸਿੰਘ ਗਿੱਲ, ਇੰਚਾਰਜ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ। ਅੱਜ bhartiyajantaparty ਵੱਲੋਂ ਹਲਕਾ ਜੰਡਿਆਲਾ ਗੁਰੂ ਵਿੱਚ ਮਨਜੀਤ ਸਿੰਘ ਮੰਨਾ ਜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਹੱਕ ਵਿੱਚ ਇੱਕ ਵੱਡੀ ਭਰਵੀਂ ਚੋਣ ਮੀਟਿੰਗ ਕਰਵਾਈ ਗਈ ਹੈ, ਜਿਸ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਪੰਚਾਂ, ਸਰਪੰਚਾਂ, ਸਾਬਕਾ ਬਲਾਕ ਸੰਮਤੀ ਮੈਂਬਰਾਂ ਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ। ਤੇ ਇਹ ਪਿੰਡਾਂ ਚੋਂ ਆਇਆ, 80% ਲੋਕ ਪਿੰਡਾਂ ਚੋਂ ਆਏ ਤੇ ਇਹ ਇਕੱਠ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਪਿੰਡਾਂ ਚੋਂ ਅਤੇ ਸ਼ਹਿਰਾਂ ਚੋਂ ਵੱਡਾ ਫਤਵਾ ਲੈ ਕੇ ਮਨਜੀਤ ਸਿੰਘ ਮੰਨਾ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਇਹ ਲੋਕ ਉਹਦੀ ਪ੍ਰਤੱਖ ਪ੍ਰਮਾਣ ਹੈ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਿਹੜੇ ਆ ਲੋਕਾਂ ਦੇ ਵਿੱਚ ਵਿਚਰ ਰਹੇ?
ਮੁੱਦੇ ਉਹ ਆ, ਭਾਰਤੀ ਜਨਤਾ ਪਾਰਟੀ ਉਹ ਮੁੱਦੇ ਲੈ ਕੇ ਜਾਈ ਗਰੀਬ ਨਾਲ ਜੁੜੇ ਮੁੱਦੇ। ਅੱਜ ਵੇਖੋ, ਦੇਸ਼ ਨੂੰ ਆਜ਼ਾਦ ਹੋਇਆਂ 77 ਸਾਲ ਹੋ ਗਏ, ਪਿੰਡਾਂ 'ਚ ਅੱਜ ਵੀ ਕਾਨਿਆਂ ਵਾਲੀਆਂ ਛੱਤਾਂ, ਬਾਲਿਆਂ ਵਾਲੀਆਂ ਛੱਤਾਂ, ਟੋਇਲਟਾਂ ਲੋਕਾਂ ਦੀਆਂ ਬਣਨ ਵਾਲੀਆਂ, ਤੇ ਇਹਦੇ ਵਿੱਚ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ ਜਿਹੜੇ ਗਰੀਬ ਲੋਕ ਦੀ ਸੁਣਵਾਈ ਕਰ ਰਹੇ। ਅੱਜ ਜਿਹੜੀ ਕਣਕ ਆ ਰਹੀ ਹੈ, ਇਹ ਸਿਰਫ ਮੋਦੀ ਸਰਕਾਰ ਕਣਕ ਦੇ ਰਹੀ ਹੈ। ਜਿਹੜੀ ਪੰਜਾਬ ਸਰਕਾਰ ਦੀ ਕਣਕ ਸੀ 2 ਰੁਪਏ ਵਾਲੀ, ਉਹ ਬੰਦ ਹੋ ਚੁੱਕੀ ਆ। ਬੀਮਾ ਯੋਜਨਾ ਦਾ ਕਾਰਡ ਮੋਦੀ ਸਰਕਾਰ ਦਾ, ਫਲੱਸ਼ਾਂ ਦੇ ਪੈਸੇ ਦਿੱਤੇ ਤੇ ਮੋਦੀ ਸਰਕਾਰ ਨੇ ਦਿੱਤੇ। ਜੇ ਸੜਕਾਂ ਬਣ ਰਹੀਆਂ ਤੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ ਬਣ ਰਹੀਆਂ। ਜੇ ਆਪਣਾ ਕੱਚੇ ਕੱਚੇ ਕੋਠੇ ਪੱਕੇ ਕਰਨ ਦੀ ਸਕੀਮ ਹੈ ਤੇ ਉਹ ਮੋਦੀ ਸਰਕਾਰ ਦੀ ਹੈ। ਤੇ ਪੰਜਾਬ ਸਰਕਾਰ ਨੂੰ ਦੇਣ ਨੂੰ ਹੈਗਾ ਕੀ ਹੈ? ਪੰਜਾਬ ਸਰਕਾਰ ਨੇ ਤੇ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਭੈਣਾਂ ਨੂੰ ਸਾਰੀਆਂ ਨੂੰ ਵਾਅਦਾ ਕੀਤਾ ਸੀ ਦੇਣ ਦਾ, ਇੱਕ ਵੀ ਵਾਅਦਾ ਪੂਰਾ ਨਹੀਂ ਹੈ। ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ 2500 ਰੁਪਈਆ ਦਿੱਤਾ ਕਿਸੇ ਨੇ? ਕਿਸੇ ਨੇ ਨਹੀਂ ਦਿੱਤਾ। ਇਸ ਕਰਕੇ ਇਹ ਸਰਕਾਰ ਝੂਠੇ ਵਾਅਦੇ ਕਰਕੇ ਆਪਣਾ ਡੰਗ ਟਪਾ ਰਹੀ ਹੈ। ਇਹ ਸਰਕਾਰ ਨੇ ਪੰਜਾਬ ਨੂੰ ਹੋਰ ਕਰਜ਼ੇ ਦੀ ਜਿਹੜੀ ਬੋਝ ਹੇਠ ਦਬਾ ਦਿੱਤਾ ਵਾ। ਤਾਂ ਲੋਕ ਇਸ ਸਰਕਾਰ ਤੋਂ 2 ਸਾਲਾਂ ਵਿੱਚ ਅੱਕ ਚੁੱਕੇ ਆ ਤੇ ਇਹ ਸਰਕਾਰ ਤੋਂ ਅੱਕੇ ਲੋਕ ਹੀ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਗੇ।
ਪਰ ਪੰਜਾਬ ਸਰਕਾਰ ਦਾ ਕਹਿਣਾ ਵਾ ਕਿ 600 ਯੂਨਿਟ ਬਿਜਲੀ ਮਾਫ ਕਰਤੀ, ਵਾਅਦਾ ਕੀਤਾ ਸੀ ਉਹ ਮਾਫ ਕਰਤਾ। ਫਿਰ ਅਸੀਂ ਸਕੂਲ ਬਣਾਉਣ ਦਾ ਵਾਅਦਾ ਕੀਤਾ, ਸਕੂਲ ਬਣਾ ਦਿੱਤੇ ਆ। ਹਸਪਤਾਲ, ਹੈਲਥ ਦਾ ਵਾਅਦਾ ਕੀਤਾ, ਹੈਲਥ ਦੇ ਵਿੱਚ ਅਸੀਂ ਹਸਪਤਾਲ ਬਣਾ ਰਹੇ ਆ।
ਇਹ ਵਾਅਦੇ ਸਿਰਫ ਇਸ਼ਤਿਹਾਰਾਂ ਤੇ ਅਖਬਾਰਾਂ 'ਚ ਹੀ ਹੈ, ਮੀਡੀਆ 'ਚ ਹੀ ਆ, ਮਸ਼ਹੂਰੀਆਂ 'ਚ। ਇਹ ਤੋਂ ਇਲਾਵਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਲੋਕਾਂ ਨੇ। ਜਾ ਕੇ ਲੋਕਾਂ ਤੋਂ ਗਰਾਊਂਡ ਲੈਵਲ ਤੋਂ ਪਿੰਡਾਂ ਕੋਲ ਪੁੱਛੋ, ਆਹ ਪਿੰਡਾਂ ਤੋਂ ਲੋਕ ਆਏ, ਇਹਨਾਂ ਕੋਲ ਪੁੱਛ ਲਓ ਕਿਹੜਾ ਵਾਅਦਾ ਪੂਰਾ ਹੋਇਆ, ਕਿਹੜਾ ਨਹੀਂ ਹੋਇਆ। ਇਹ ਲੋਕ ਤਰਾਹ ਤਰਾਹ ਕਰਨ ਡੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਉਮੀਦ ਵਜੋਂ ਵੇਖ ਰਹੇ ਆ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਹਨੂੰ ਇਹ ਇੰਨੇ ਅੱਕ ਚੁੱਕੇ ਆ ਤੇ ਇਹ ਅੱਕ ਕੇ ਹੀ ਲੋਕ ਆਜ ਆਪਣਾ ਫੈਸਲਾ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਕਰਨ ਜਾ ਰਹੇ ਆ।
ਹਾਂਜੀ ਮੰਨਾ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ?
ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਮੇਰੇ ਵੀਰ ਸਰਦਾਰ ਹਰਦੀਪ ਸਿੰਘ ਜੀ ਗਿੱਲ ਸਾਹਿਬ ਦੀ ਰਹਿਨਮਾਈ ਹੇਠ ਬਹੁਤ ਹੀ ਵੱਡੀ ਗਿਣਤੀ ਦੀ ਸੰਗਤ ਜਿਹੜੀ ਅੱਜ ਇੱਥੇ ਇਕੱਤਰ ਹੋਈ ਆ ਤੇ ਬਹੁਤ ਵਧੀਆ ਉਹਨਾਂ ਦੇ ਵਿੱਚ ਇੱਕ ਜੋਸ਼, ਇੱਕ ਵਿਸ਼ਵਾਸ ਸਾਨੂੰ ਵੇਖਣ ਨੂੰ ਮਿਲਿਆ ਕਿ ਅੱਜ ਉਹ ਲੋਕ ਆਪ ਮੁਹਾਰੇ ਜਿਹੜਾ ਵਾ ਉਹ ਸਾਡੀਆਂ ਰੈਲੀਆਂ ਦੇ ਵਿੱਚ ਆ ਰਹੇ ਨੇ ਔਰ ਵਿਸ਼ਵਾਸ ਦਿਵਾ ਰਹੇ ਨੇ ਕਿ ਅਸੀਂ ਇਸ ਵਾਰੀ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਕਰਨੀ ਆ। ਸੋ ਸਾਨੂੰ ਆਸ, ਬੜੀ ਵੱਡੀ ਉਮੀਦ ਆ ਕਿ ਅਸੀਂ ਇਹ ਜਿਹੜੀ ਸੀਟ ਆ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਖਡੂਰ ਸਾਹਿਬ ਹਲਕਾ ਪੰਥਕ ਹਲਕਾ ਜਿਹੜਾ ਵਾ ਮੰਨਿਆ ਜਾਂਦਾ ਵਾ। ਅਕਾਲੀ ਦਲ ਕਹਿੰਦੀ ਹੈ ਕਿ ਅਸੀਂ 103 ਸਾਲਾਂ ਤੋਂ ਪੰਥਕ ਪਾਰਟੀ ਆ ਜਿਹੜੀ, ਤੇ ਇੱਕ ਬੰਨੇ ਅੰਮ੍ਰਿਤਪਾਲ ਆ ਤੇ ਦੂਸਰੇ ਬੰਨੇ ਬੀਜੇਪੀ ਆ, ਕਿੱਥੇ ਆਪਣੇ ਆਪ ਨੂੰ ਸਟੈਂਡ ਕਰਦੇ ਨੇ?
ਤਾਂ ਲੋਕਾਂ ਨੇ ਫੈਸਲਾ ਕਰਨਾ ਜੀ। ਕਹਿਣ ਨੂੰ ਤੇ ਜੋ ਲੋਕੀ ਮਰਜ਼ੀ ਕਹੀ ਜਾਣ, ਹਰ ਇੱਕ ਨੇ ਆਪਣੀ ਗੱਲ ਕਰਨੀ ਆ, ਪਰ ਫੈਸਲਾ ਲੋਕਾਂ ਦੇ ਹੱਥ 'ਚ। ਲੋਕ ਬੜੇ ਸਿਆਣੇ ਨੇ, ਲੋਕਾਂ ਨੇ ਵੋਟ ਆਪਣੀ ਉੱਥੇ ਦੇਣੀ ਆ ਜਿੱਥੇ ਉਹਨਾਂ ਨੂੰ ਕੋਈ ਆਸ ਦਿਖ ਰਹੀ ਆ, ਕੋਈ ਉਮੀਦ ਦਿਖ ਰਹੀ ਆ। ਸਾਡਾ ਪੰਜਾਬ ਤੇ ਡੁੱਬਦਾ ਜਾ ਰਿਹਾ, ਇਹ ਸਾਰੀਆਂ ਪਾਰਟੀਆਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਅੱਜ ਜੇ ਲੋਕਾਂ ਨੂੰ ਇੱਕੋ ਇੱਕ ਆਸ ਤੇ ਉਮੀਦ ਆ, ਉਹ ਭਾਰਤੀ ਜਨਤਾ ਪਾਰਟੀ ਤੇ ਆ। ਸੋ ਲੋਕ ਅੱਜ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਦੇਣ ਵਾਸਤੇ ਤਿਆਰ ਬੈਠੇ ਨੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਲੋਕ ਇਹ ਸਾਰੀਆਂ ਸੀਟਾਂ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਉਣਗੇ ਔਰ ਤੀਜੀ ਵਾਰੀ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾਉਣਗੇ।
ਭਾਰਤੀ ਜਨਤਾ ਪਾਰਟੀ।
ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਬੜੇ ਮੁੱਦੇ ਨੇ ਜੀ ਸਾਡੇ ਲੋਕਾਂ ਦੇ, ਖਾਸ ਕਰਕੇ ਸਾਡੇ ਗਰੀਬ ਲੋਕਾਂ ਦੇ ਬੜੇ ਮੁੱਦੇ ਨੇ। ਸਾਡੇ ਜਿਹੜੀ ਬਾਰਡਰ ਬੈਲਟ ਆ, ਨਸ਼ੇ ਦਾ ਸਭ ਤੋਂ ਅਹਿਮ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਸਾਡੇ ਗਰੀਬ ਲੋਕਾਂ ਦੇ ਮਕਾਨਾਂ ਦੀ ਗੱਲ ਆ, ਸਾਡੀਆਂ ਟਾਇਲਟਾਂ ਬਣਨ ਦੀ ਗੱਲ ਆ। ਮੋਦੀ ਸਾਹਿਬ ਸਾਡੇ ਗਰੀਬ ਲੋਕਾਂ ਨੂੰ ਕਣਕ ਭੇਜ ਰਹੇ ਨੇ, ਉਹ ਨਹੀਂ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਰਹੀ।
ਜਿੰਨੀਆਂ ਵੀ ਸੁੱਖ ਸਹੂਲਤਾਂ, ਸਕੀਮਾਂ ਅੱਜ ਮੋਦੀ ਸਾਹਿਬ ਭੇਜ ਰਹੇ ਨੇ, ਇਹ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਹੋਣ ਕਰਕੇ ਉਹ ਸਕੀਮਾਂ ਲੋਕਾਂ ਤੱਕ ਸਹੀ ਤਰੀਕੇ ਨਾਲ ਨਹੀਂ ਪਹੁੰਚ ਰਹੀਆਂ। ਸੋ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਤੇ ਬੇਨਤੀ ਕਰੂੰਗਾ, ਜਿੱਥੇ ਤੁਸੀਂ ਅੱਜ ਪਾਰਲੀਮੈਂਟ ਦੀਆਂ ਸੀਟਾਂ ਜਿਤਾ ਕੇ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਾ ਰਹੇ ਹੋ, ਤੇ ਉੱਥੇ ਆਉਣ ਵਾਲੀ ਜਿਹੜੀ ਪੰਜਾਬ ਦੇ ਸਰਕਾਰ ਆ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਬਣਾਓ, ਤਾਂ ਤੁਹਾਨੂੰ ਸੁੱਖ ਸਹੂਲਤਾਂ ਜਿਹੜੀਆਂ ਸਹੀ ਤਰੀਕੇ ਨਾਲ ਮਿਲ ਸਕਣ।
ਵਿਰੋਧੀ ਧਿਰਾਂ ਕਹਿ ਰਹੀਆਂ ਕਿ ਬੀਜੇਪੀ ਨੂੰ ਤੇ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ।
ਉਹ ਕੌਣ ਕਹਿੰਦਾ ਜੀ?
ਵਿਰੋਧੀ ਧਿਰਾਂ ਜਿਹੜੀਆਂ ਕਾਂਗਰਸ ਪਾਰਟੀ ਆ, ਆਮ ਆਦਮੀ ਪਾਰਟੀ ਆ।
ਕੌਣ, ਕਿਹੜੀ ਵਿਰੋਧੀ? ਸਾਨੂੰ ਤੇ ਪਿੰਡਾਂ ਦੇ ਵਿੱਚ ਹਰ ਰੋਜ਼ ਪ੍ਰੋਗਰਾਮ ਕਰਦੇ ਆ ਜੀ। ਅਸੀਂ ਤੇ ਜਾ ਕੇ ਬੜੇ ਵੱਡੇ ਵੱਡੇ ਪ੍ਰੋਗਰਾਮ ਕਰਦੇ ਆ। ਗੁਰੂ ਮਹਾਰਾਜ ਦੀ ਸਾਡੇ ਤੇ ਬਖਸ਼ਿਸ਼ ਆ, ਕੋਈ ਕਿਸੇ ਦਾ ਡਰ ਨਹੀਂ ਆ। ਪਿੰਡਾਂ 'ਚ ਪ੍ਰੋਗਰਾਮ ਕਰ ਰਹੇ ਆ ਤੇ ਔਰ ਕਰਾਂਗੇ।
ਕਿਸਾਨਾਂ ਦੇ ਉੱਪਰ ਕਿਸ ਤਰ੍ਹਾਂ ਦਾ ਫੈਸਲਾ ਜਿਹੜਾ ਵਾ ਲਿਆ ਜਾਵੇਗਾ?
ਕਾਹਦਾ ਜੀ?
ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਗਰੰਟੀ।
ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਅਸੀਂ ਕੱਲ ਵੀ ਉਹਨਾਂ ਦੇ ਹੱਕ 'ਚ ਸੀ, ਅੱਜ ਵੀ ਉਹਨਾਂ ਦੇ ਹੱਕ 'ਚ ਆ, ਪਰ ਮੰਗਾਂ ਜਾਇਜ਼ ਹੋਣੀਆਂ ਚਾਹੀਦੀਆਂ।
ਅੰਮ੍ਰਿਤਪਾਲ ਨੂੰ ਕਿੱਥੇ ਵੇਖਦੇ ਹੋ?
ਯਾਰ, ਅੰਮ੍ਰਿਤਪਾਲ ਇਲੈਕਸ਼ਨ ਲੜੇ, ਸਾਨੂੰ ਕੀ ਅੰਮ੍ਰਿਤਪਾਲ ਨਾਲ ਕੀ ਸਾਡਾ ਖਤਰਾ ਕੋਈ ਸਾਨੂੰ ਅੰਮ੍ਰਿਤਪਾਲ ਦਾ?